ਚੱਲ ਮੰਮੀ ਹੁਣ ਇੱਥੇ ਚੱਲ ਗਏ ਦਵਾਈ ਲੈਣ, ਹੁਣ ਇਹਨਾਂ ਨੇ ਘੜੀ ਉੱਥੇ ਲਾ ਦੇਣੀ ਆ। ਏਦਾਂ ਕਰਦੀ ਆ, ਮੈਂਟਲ ਹਸਪੀਟਲ ਫੋਨ ਕਰਦੀ ਆ ਤੇ ਕੁੜੀ ਨੂੰ ਪੱਕੀ ਕਰਦੀ ਆ, ਕਿਤੇ ਮੇਰੇ ਕੀਤੇ ਕਰਾਏ ਤੇ ਪਾਣੀ ਨਾ ਫੇਰ ਦੇ। ਛੇਤੀ ਨਾਲ ਨੰਬਰ ਵੀ ਨਹੀਂ ਕਿਤੇ ਲੱਭਣਾ ਹੁੰਦਾ।
ਹੈਲੋ।
ਹੈਲੋ,
ਹਾਂਜੀ।
ਮੈਂਟਲ ਹਸਪੀਟਲ ਤੋਂ ਬੋਲਣ ਦੇ ਨਾ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਜਿਹੜਾ ਮੈਂ ਤੁਹਾਨੂੰ ਕੰਮ ਦਿੱਤਾ ਆ ਉਹ ਕਰਨ ਦੇ ਨਾ ਤੁਸੀਂ ਆਪਣੇ ਤਰੀਕੇ ਨਾਲ?
ਉਹ ਅੱਛਾ ਅੱਛਾ, ਹਾਂਜੀ ਹਾਂਜੀ, ਉਹ ਕੰਮ ਚੱਲਦਾ ਪਿਆ ਆ।
ਆ ਗਈ ਪਛਾਣ?
ਹਾਂਜੀ ਹਾਂਜੀ, ਆ ਗਈ ਪਛਾਣ।
ਹੁਣ ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਹਾਂਜੀ।
ਹੁਣ ਤੁਸੀਂ ਇਹਦਾ ਨਾ ਖਾਸ ਖਾਸ ਖਿਆਲ ਰੱਖਣਾ ਵਾ, ਕਿਉਂਕਿ ਇਹ ਮੇਰਾ ਦੇਰ ਵਾ ਤੇ ਇਹਨੂੰ ਬਾਹਰ ਨਹੀਂ ਇੱਥੋਂ ਨਿਕਲਣ ਦੇਣਾ, ਠੀਕ ਆ ਨਾ?
ਹਾਂਜੀ, ਉਹ ਤੁਸੀਂ ਟੈਨਸ਼ਨ ਨਾ ਲਓ, ਅਸੀਂ ਪੂਰਾ ਪੂਰਾ ਖਿਆਲ ਰੱਖਦੇ ਪਏ ਆ, ਤੁਸੀਂ ਸਾਡਾ ਬਸ ਖਿਆਲ ਰੱਖਦੇ ਰਹੋ।
ਲੈ ਸਦੈਣੇ, ਇਹ ਕਿਹੜੀ ਗੱਲ ਕੀਤੀ, ਤੇਰਾ ਧਿਆਨ ਤੇ ਜਿੱਦਾਂ ਮੈਂ ਅੱਗੇ ਰੱਖਦੀ ਸੀ ਨਾ ਉਦਾਂ ਹੀ ਰੱਖੂੰਗੀ, ਟਾਈਮ ਟਾਈਮ ਨਾਲ ਤੈਨੂੰ ਪੈਸੇ ਪਹੁੰਚਾਉਂਦੀ ਰਹੂੰਗੀ, ਇਹੋ ਜਿਹੀ ਟੈਨਸ਼ਨ ਤੂੰ ਨਾ ਲਈ।
ਹਾਂਜੀ, ਬਸ ਤੁਸੀਂ ਪਹੁੰਚਾਉਂਦੇ ਰਹੋ ਪੈਸੇ ਤੇ ਅਸੀਂ ਇੱਥੋਂ ਇਹਨੂੰ ਹਿੱਲਣ ਨਹੀਂ ਦਿੰਦੇ।
ਖਾਸ ਧਿਆਨ ਰੱਖਣਾ ਵਾ, ਮੈਂ ਤੈਨੂੰ ਅੱਗੇ ਵੀ ਕਿਹਾ ਆ, ਠੀਕ ਆ ਨਾ?
ਹਾਂਜੀ ਹਾਂਜੀ, ਪੂਰਾ ਖਾਸ ਧਿਆਨ ਹੀ ਰੱਖਦੇ ਪਏ ਆ।
ਤੇ ਮੇਰੀ ਗੱਲ ਸੁਣੋ, ਜਿਹੜੀ ਮੈਨ- ਮੈਨੂੰ ਤੁਹਾਡੇ ਤੋਂ ਉਮੀਦ ਹੈ ਨਾ, ਉਹਦੇ ਤੇ ਬਿਲਕੁਲ ਢਿੱਲੇ ਨਾ ਉਤਰਿਓ, ਠੀਕ ਹੈ ਨਾ? ਨਹੀਂ ਤੇ ਨਾ ਮੇਰਾ ਦਿਮਾਗ ਖਰਾਬ ਹੋ ਜਾਣਾ, ਤੇ ਜਿੰਨੇ ਮੈਂ ਪੈਸੇ ਲ- ਦਿੱਤੇ ਆ ਨਾ ਤੁਹਾਨੂੰ, ਤੇ ਉਹਨੇ ਸੂਦ ਸਮੇਤ ਵਾਪਸ ਲੈਣੇ ਆ ਮੈਂ ਫਿਰ ਤੁਹਾਡੇ ਕੋਲ।
ਉਹ ਨਹੀਂ ਨਹੀਂ ਮੈਡਮ, ਤੁਸੀਂ ਟੈਨਸ਼ਨ ਨਾ ਲਓ, ਕੰਮ ਤੁਹਾਡਾ ਇੱਕ ਨੰਬਰ ਤੇ ਹੋਣ ਡਿਆ ਏ।
ਚਲੋ ਠੀਕ ਆ, ਡੋਜ਼ ਥੋੜੀ ਜੀ ਵਧਾ ਦਿਓ, ਠੀਕ ਆ ਨਾ?
ਹਾਂਜੀ ਹਾਂਜੀ, ਉਹ ਤੁਸੀਂ ਟੈਨਸ਼ਨ ਨਾ ਲਓ, ਅਸੀਂ ਆਪਣੇ ਤਰੀਕੇ ਨਾਲ ਕੰਮ ਕਰਦੇ ਪਏ ਆ, ਤੁਸੀਂ ਬਸ ਪੇਮੈਂਟ ਟਾਈਮ ਟੂ ਟਾਈਮ ਭੇਜਦੇ ਰਹੋ।
ਉਹ ਉਹਨਾਂ ਦਾ ਫਿਕਰ ਤੁਸੀਂ ਨਾ ਕਰੋ, ਉਹ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਨਲਾਈਨ ਪੈਸੇ ਪਾਈ ਜਾਣੇ ਆ, ਤੇ ਮੈਨੂੰ ਮਿਲਣ ਦੀ ਕੋਸ਼ਿਸ਼ ਨਾ ਕਰਿਓ, ਠੀਕ ਆ ਨਾ? ਜੇ ਮੇਰਾ ਨਾਮ ਸਾਹਮਣੇ ਆ ਗਿਆ ਨਾ ਤੇ ਤੁਹਾਡਾ ਨਾਮ ਲੈ ਲੈਣ ਲੱਗਿਆ ਮੈਂ ਢਿੱਲ ਨਹੀਂ ਜੇ ਕਰਨੀ, ਫਿਰ ਤੁਹਾਨੂੰ ਮੇਰਾ ਪਤਾ ਵੀ ਹੈਗਾ ਵਾ।
ਓ ਓਕੇ ਓਕੇ ਮੈਡਮ, ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਠੀਕ ਆ ਠੀਕ ਆ, ਚੰਗਾ ਸਤਿ ਸ਼੍ਰੀ ਅਕਾਲ, ਮੇਰੀ ਸੱਸ ਨੇ ਆ ਜਾਣਾ ਵਾ।
Okay okay.
ਲੈ ਆ ਹੋ ਗਈ ਨਾ ਪੂਰੀ ਗੱਲ। ਇਹਦੀ ਸੀ ਇਹਦੇ ਨਾਲ ਸੀਟੀ ਮੈਂ ਪਹਿਲਾਂ ਹੀ ਰਲਾਈ ਸੀ, ਜੇ ਇਹਦੇ ਨਾਲ ਸੀਟੀ ਨਾ ਨਾ ਰਲਾਈ ਹੁੰਦੀ ਤਾਂ ਉਹਨੇ ਤੇ ਕਦੋਂ ਦਾ ਨਿਕਲ ਕੇ ਬਾਹਰ ਆ ਜਾਣਾ ਸੀ, ਤੇ ਮੇਰਾ ਰਹਿਣਾ ਕੰਮ ਉੱਥੇ ਦਾ ਉੱਥੇ ਹੀ।
ਜਿਹੜਾ ਮੰਮੀ ਦੇ ਢਿੱਡ 'ਚ ਡਰ ਸੀ ਨਾ, ਉਹੀ ਡਰ ਤੇ ਮੇਰੇ ਢਿੱਡ 'ਚ ਵੀ ਆ। ਭਾਬੀ ਦਾ ਕੋਈ ਪਤਾ ਨਹੀਂ ਵੀ ਕਿਹੜੇ ਮੌਕੇ ਤੇ ਉਹਨਾਂ ਨੇ ਕਿਹੜੀ ਗੱਲ ਕਰ ਲੈਣੀ ਹੁੰਦੀ ਤੇ ਕਿਹੜੀ ਫੜ ਲੈਣੀ ਹੁੰਦੀ ਆ। ਚਲੋ ਇੰਨਾ ਹੀ ਚੰਗਾ ਵਾ ਵੀ ਜਿਹੜੀ ਮੰਮੀ ਨਾ ਮੰਨ ਗਈ ਮੇਰੇ ਕਹੇ ਤੇ। ਗਈ ਵਿਚਾਰੀ ਤੜਕੇ ਹੀ ਆ ਚਾਰ ਵਜੇ, ਪਤਾ ਨਹੀਂ ਕਿੱਦਾਂ ਗਈ ਹੋਣੀ, ਇੰਨਾ ਹਨੇਰਾ ਸੀ ਕੱਲੀ। ਪਰ ਮੈਂ ਵੀ ਮਜਬੂਰੀ ਨੂੰ ਹੀ ਘੱਲਿਆ। ਮੈਂ ਕਿਹਾ ਮੰਮੀ ਚੱਲ ਰੱਬ ਨੇ ਇਹ ਆਸ ਮੁਰਾਦ ਤੇਰੀ ਪੂਰੀ ਕੀਤੀ ਆ, ਗਾੜੀ ਵੀ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਹੋਣ ਤੇ ਜਾ ਮੱਥਾ ਟੇਕਿਆ, ਸੇਵਾ ਕਰਿਆ, ਖਰੇ ਤੇਰੀ ਸੇਵਾ ਦੀ ਰੁੰਨਣਾ ਤੇ ਮੈਂ ਇਹੋ ਜਿਹੇ ਦੁੱਖ ਭੋਗਣ ਡਈ ਆ। ਜੇ ਤੂੰ ਸੇਵਾ ਪੂਰੀ ਕਰੇ ਮੇਰੇ ਨਾਂ ਦੀ, ਇੰਨੇ ਚਿਰ ਦੀ ਤੂੰ ਸੁੱਖੀ ਆ ਤੇ ਮਹਾਰਾਜ ਮੇਰੀ ਜ਼ਿੰਦਗੀ ਸਭ ਕੁਛ ਠੀਕ ਹੀ ਨਾ ਕਰਦੇ। ਪਰ ਭਾਬੀ ਦਾ ਵੀ ਮੈਨੂੰ ਨਾ ਡਰ ਹੀ ਲੱਗੀ ਜਾਣ ਡਿਆ, ਪਤਾ ਨਹੀਂ ਕਦੋਂ ਆਣ ਕੇ ਇਹਨੇ ਲੜਨ ਲੱਗ ਪੈਣਾ ਤੇ ਕਦੋਂ ਇਹਨੇ ਨਹੀਂ। ਧਿਆਨ ਤੇ ਮੰਮੀ ਦਾ ਵੀ ਮੇਰੇ 'ਚ ਹੀ ਰਹਿਣਾ ਵਾ। ਮੰਮੀ ਤੇ ਜਾ ਕੇ ਰਾਜੀ ਨਹੀਂ ਸੀ ਵੀ ਤੂੰ ਠੀਕ ਨਹੀਂ ਗੀ ਤੇ ਮੈਂ ਕਿੱਦਾਂ ਜਾਵਾਂ। ਚੱਲ ਕੋਈ ਗੱਲ ਨਹੀਂ, ਬਾਬਾ ਜੀ ਦੇ ਗਈ ਆ ਨਾ ਮੰਮੀ ਤੇ ਆਪੇ ਉਹੀ ਸੁੱਖ ਰੱਖਣਗੇ, ਉਹੀ ਮੇਰਾ ਧਿਆਨ ਰੱਖਣਗੇ। ਉਹਦਾ ਹੱਥ
ਵੇਖਾਂ ਕਿੱਦਾਂ ਲੱਤ ਤੇ ਲੱਤ ਚੜਾ ਕੇ ਸੁੱਤੀ ਹੈ। ਨੀ ਕਿੱਥੇ ਮਾਂ ਨੂੰ ਤੋਰਤਾ ਈ ਸਵੇਰੇ ਬੈਗੂ ਦੇ ਕੇ?
ਮੰਮੀ ਮੈਨੂੰ ਤੇ ਨਹੀਂ ਪਤਾ ਭਾਬੀ ਕੀ ਤੁਸੀਂ ਗੱਲਾਂ ਕਰੀ ਜਾਂਦੇ ਹੋ ਤੇ ਕੀ ਨਹੀਂ।
ਆਹੋ, ਤੈਨੂੰ ਤੇ ਕੋਈ ਪਤਾ ਨੀ ਕਿਤੇ ਮੇਰੇ ਲਾਗੋਂ ਕਿਤੇ ਸਬਜ਼ੀ ਕਟਾ ਦਿੰਦੀ ਸੀ, ਕੱਪੜਾ ਲੱਤਾ ਜੋੜ ਦਿੰਦੀ ਬੈਠੀ ਬੈਠੀ। ਆਪ ਤੇ ਤੂੰ ਡੱਕਾ ਬਣ ਕੇ ਮਹਾਰਾਣੀ ਨੇ ਦੋਹਰਾ ਨੀ ਕਰਨਾ, ਟਾਈਮ ਨਾਲ ਹੀ ਲਿਸ਼ਕ ਪੁਸ਼ਕ ਕੇ ਸੌਂ ਗਈ ਐ ਤੇ ਉਹਨੂੰ ਵੀ ਤੋਰਤਾ।
ਭਾਬੀ ਬਹਿ ਜਾ, ਬਹਿ ਜਾ ਭਾਬੀ, ਚੌਵੀ ਘੰਟੇ ਗੁੱਸੇ 'ਚ ਰਹਿਨੀ ਆ, ਕਿਤੇ ਕੋਈ ਚੰਗੀ ਗੱਲ ਵੀ ਕਰ ਲਿਆ ਕਰ।
ਬੜੇ ਕੰਮ ਨੇ ਕਰਨ ਵਾਲੇ, ਮੈਂ ਵਿਹਲੀ ਨੀ ਗੀ ਤੁਹਾਡੇ ਵਾਂਗੂ। ਕਿੱਥੇ ਗਈ ਆ ਉਹ? ਵੇਖ ਨੀ ਕਿੱਦਾਂ ਘੁੰਨੀ ਜੀ ਬਣ ਗਈ, ਤੈਨੂੰ ਹੀ ਪੁੱਛਣ ਡਈ ਆ।
ਤੁਹਾਨੂੰ ਨਹੀਂ ਦੱਸਿਆ ਮੰਮੀ ਨੇ ਕਿੱਥੇ ਗਈ ਆ?
ਓਦਾਂ ਤੇ ਮੰਮੀ ਕਹਿੰਦੀ ਮੇਰੇ ਕੋਲ ਕਿਤੇ ਇੱਕ ਰੁਪਈਆ ਨੀ, ਚੋਰੀ ਚੋਰੀ ਮੁੰਡੇ ਨੂੰ ਫੋਨ ਕਰਕੇ ਮੰਗਵਾ ਲਏ ਹੁਣੇ ਨੇ ਪੈਸੇ। ਪੈਸੇ ਫੂਕਣ ਨੂੰ ਤੇ ਮਾਵਾਂ ਧੀਆਂ ਤੁਸੀਂ ਬੜੀਆਂ ਸ਼ੇਰ ਜੇ। ਹੁਣ ਕਿਰਾਇਆ ਕਿੱਥੋਂ ਲਾਉਣਾ ਪਤਾ ਨੀ ਹੁਣ ਕਿੱਥੇ ਗਈ ਆ, ਨਾ ਤੂੰ ਆਪੀ ਦੱਸਣ ਡਈ ਆ, ਨਾ ਮਾਂ ਦੱਸ ਕੇ ਗਈ ਆ ਮੈਨੂੰ ਕੁਛ।
ਪਤਾ ਭਾਬੀ ਮੈਨੂੰ, ਜਿੰਨੇ ਕੁ ਵੀਰ ਰੋਜ਼ ਪੈਸੇ ਭੇਜਦਾ ਤੇ ਜਿੰਨੇ ਕੁ ਮੰਮੀ ਖਰਚ ਕੇ ਆਉਂਦੀ ਆ।
ਆਹੋ, ਪਾਉਂਦਾ ਹੀ ਆ ਪੈਸੇ, ਨਹੀਂ ਤੇ ਰਾਸ਼ਨ ਪਾਣੀ ਕਿੱਥੋਂ ਚੱਲਣ ਡਿਆ ਵਾ, ਜਿਹੜੀ ਦੋਵੇਂ ਟਾਈਮ ਮਾਵਾਂ ਧੀਆਂ ਲਾ ਲਾ ਕੇ ਚੰਗੇਰਾ ਖਾਣ ਡੀਆਂ ਜੇ।
ਭਾਬੀ ਸਿੱਧਾ ਦੱਸ ਵੀ ਕੰਮ ਕੀ ਕਰਨਾ, ਲਿਆਓ ਮੈਂ ਕਰ ਦਿੰਨੀ ਆ।
ਮੈਂ ਕਰਦੀ ਆ ਗੱਲ ਖਰੀ, ਤਾਂ ਉਹ ਮੈਂ ਲੱਗਦੀ ਆ ਤੁਹਾਨੂੰ ਬੁਰੀ। ਉਧਰ ਵੇਖ ਕਿੰਨਾ ਕੰਮ ਕਰਨ ਵਾਲਾ ਪਿਆ ਵਾ।
ਤੇ ਕਰ ਦਿੰਨੀ ਨਾ, ਮੈਂ ਆਖਣ ਤੇ ਨਹੀਂ, ਦੱਸੋ ਕੀ ਕਰਨ।
ਕਰਦੀ ਨੀ ਆ ਮੈਂ ਜੱਲੀ ਜਈ। ਕੰਮ ਤੂੰ ਕੀ ਕਰਨਾ ਵਾ? ਮੇਰੀ ਸੁਣ ਧਿਆਨ ਨਾਲ ਗੱਲ ਗੁਰਮੀਤ, ਇਸ ਗੱਲ ਦਾ ਗੁੱਸਾ ਨਾ ਕਰੀ। ਵੇਖ ਇੰਨਾ ਸੌਖਾ ਘਰ ਵਾ, ਜਿੰਨੇ ਘਰ ਦੇ ਮਾਲਕ ਉਹ ਨੇ ਓਨੇ ਹੀ ਤੁਸੀਂ ਜੇ ਉਹ ਘਰ ਦੇ ਮਾਲਕ। ਸਗੋਂ ਜਿਹੜੀ ਹਾਲਤ ਚ ਸਦੈਣੇ ਹੈਗੀ ਆ ਨਾ, ਆਪਣੇ ਘਰ ਜਾ, ਉਹਨਾਂ ਕੋ ਪੈਸਾ ਧੇਲਾ ਲਵਾ, ਰਾਣੀਆਂ ਵਾਂਗੂ ਮੰਜੇ ਤੇ ਚੜ ਕੇ ਬਹਿ, ਲੱਤਾਂ ਭਾਵੇਂ ਲੱਤਾਂ ਤੇ ਲੱਤ ਚੜਾ ਕੇ ਬੈਠੀ ਰਹਿ ਚੌਵੀ ਘੰਟੇ, ਇੱਥੇ ਕੀ ਕਰਨਾ ਈ ਓ? ਵੇਖ ਤੇਰਾ ਭਰਾ ਕਿੰਨਾ ਔਖਾ ਹੋ ਕੇ ਬਾਹਰ ਕਮਾਉਣ ਡਿਆ ਵਾ, ਉੱਤੋਂ ਮੰਮੀ ਦਾ ਦਵਾਈ ਦਾਰੂ ਵੀ ਚੱਲਦਾ ਵਾ। ਤੈਨੂੰ ਤੇ ਸਾਰੀ ਗੱਲ ਦਾ ਪਤਾ ਵਾ, ਕਿਹੜੀ ਗੱਲ ਦਾ ਲੁਕੋ ਵੀ ਸਾਡੇ ਘਰ ਦਾ ਖਰਚਾ ਮਹਾ ਚੱਲਣ ਡਿਆ ਵਾ। ਲੋਕੀ ਆਪਣੇ ਪੇਕਿਆਂ ਦਾ ਸੋਚਦੇ ਨੇ ਤੇ ਤੈਨੂੰ ਤੇ ਆਪਣੇ ਪੇਕਿਆਂ ਦਾ ਕੋਈ ਫਰਕ ਹੀ ਨਹੀਂਗਾ ਕਿ ਮੈਂ ਕੀ ਕਰਨਾ ਕੀ ਨਹੀਂ।
ਭਾਬੀ, ਮੈਂ ਕਿਹੜਾ ਰਾਤ ਉੱਠ ਕੇ ਖਾਨੀ ਆ ਜਾਂ ਮੈਂ ਪੈਸੇ ਦੰਦੀਆਂ ਵੱਢ ਵੱਢ ਖਾਣ ਡਈ ਆ? ਪਰ ਤੁਸੀਂ ਵੀ ਮੇਰੀ ਗੱਲ ਸੁਣੋ, ਮੈਂ ਓਨਾ ਚਿਰ ਇੱਥੋਂ ਨਹੀਂ ਜਾਣਾ ਜਿੰਨਾ ਚਿਰ ਮਨੀ ਠੀਕ ਹੋ ਕੇ ਘਰ ਨਹੀਂ ਆਉਂਦੇ।
ਮੇਰੀ ਗੱਲ ਸੁਣ, ਸ਼ਦਾਈਆਂ ਵਾਲੀਆਂ ਨਹੀਂ ਮਾਰੀ ਦੀਆਂ, ਨਾਲੇ ਇਹੋ ਜਿਹਾ ਕੋਈ ਦਿਨ ਹੋਵੇ ਨਾ, ਧੀਆਂ ਆਪਣੇ ਸਹੁਰਿਆਂ ਘਰ ਹੀ ਸੋਹਣੀਆਂ ਲੱਗਦੀਆਂ ਨੇ, ਕਿਉਂਕਿ ਇਹੋ ਜਿਹੀ ਜਿਹੜੀ ਖੁਸ਼ਖਬਰੀ ਆ ਨਾ, ਸਭ ਤੋਂ ਪਹਿਲਾਂ ਸਹੁਰਿਆਂ ਵਾਲਿਆਂ ਨੂੰ ਪਤਾ ਹੋਣੀ ਚਾਹੀਦੀ ਆ, ਮੁੰਡੇ ਦੀ ਦਾਦੀ ਨੂੰ ਪਤਾ ਹੋਣਾ ਚਾਹੀਦਾ ਵਾ।
ਆਹੋ ਭਾਬੀ, ਉਹ ਤੇ ਮੈਂ ਮੰਮੀ ਨੂੰ ਲੱਗੀ ਹਾਂ ਫੋਨ ਕਰਨ। ਉਹ ਤੁਹਾਡੇ
ਓਦਾਂ ਮੰਮੀ ਗਈ ਕਿੱਥੇ ਆ ਭਲਾ?
ਭਾਬੀ, ਤੁਹਾਨੂੰ ਭਲਾ ਪਤਾ ਹੀ ਨਹੀਂ ਕਿੱਥੇ ਗਈ ਆ?
ਲੈ ਹਾਏ ਹਾਏ, ਮੈਨੂੰ ਪਤਾ ਹੁੰਦਾ ਤੇ ਮੈਂ ਪੁੱਛਦੀ ਕਿਉਂ ਕਿ ਮੰਮੀ ਕਿੱਥੇ ਗਈ ਆ?
ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਲੱਗੀ ਹਾਂ ਮੰਮੀ ਨੂੰ ਫੋਨ ਲਾਉਣ। ਮੈਂ ਕਿਹਾ ਮੈਂ ਲਾਉਣੀ ਮੰਮੀ ਨੂੰ ਫੋਨ ਤੇ ਦੱਸਦੀ ਆ ਉਹਨਾਂ ਨੂੰ, ਤੇ ਮੈਂ ਦੱਸਣਾ ਹੀ ਦੱਸਣਾ ਭਾਬੀ, ਇਹ ਥੋੜਾ ਨਾ ਵੀ ਮੈਂ ਉਹਨਾਂ ਨੂੰ ਦੱਸਣ ਤੋਂ ਰਹਿ ਜਾਣਾ ਵਾ।
ਰਾਤ ਦੀਆਂ ਤੁਸੀਂ ਦੋਵੇਂ ਮਾਵਾਂ ਧੀਆਂ ਗਿਟਮਿਟ ਕਾਂਡੀਆਂ, ਮੈਨੂੰ ਕੀ ਪਤਾ ਮਾਂ ਨੂੰ ਕਿੱਥੇ ਤੋਰ ਦਿੱਤਾ ਵਾ।
ਦੱਸ ਭਾਬੀ, ਤੇਰੇ ਕਹਿਣ ਦੀ ਬਹੁਤੀ ਗੱਲ ਸੀ, ਮੰਮੀ ਨਾਲ ਤੇ ਮੈਂ ਗੱਲ ਕਰਨੀ ਕਰਨੀ ਆ। ਰਹੀ ਗੱਲ ਮੰਮੀ ਦੇ ਜਾਣ ਦੀ, ਤੈਨੂੰ ਵੀ ਪਤਾ ਹੈ ਵੀ ਕਿਤੇ ਉਹ ਹੋਰ ਥਾਂ ਤੇ ਜਾਂਦੀ ਨਹੀਂ। ਜੇ ਮੈਂ ਦੱਸਤਾ ਵੀ ਮੇਰੇ ਕਰਕੇ ਹੀ ਗਈ ਆ, ਮੇਰੀ ਸੁੱਖਣਾ ਲਾਉਣ ਗਈ ਆ, ਭਾਬੀ ਤੂੰ ਤੇ ਮੇਰੇ ਹੋਰ ਜੁੰਡੇ ਖੋਹ ਦੇਣੇ। ਲਿਆ ਮੈਂ ਫੋਨ ਫੜਾ, ਮੰਮੀ ਨੂੰ ਫੋਨ ਲਾਵਾਂ, ਵਿੱਚ ਆਣ ਕੇ ਟਾਈਮ ਵੇਸਟ ਕਰਤਾ ਭਾਬੀ ਨੇ।
ਚਲੋ ਮੰਮੀ, ਧਿਆਨ ਨਾਲ ਤੁਰਿਓ ਹੁਣ। ਬਲਜੀਤ, ਪਾਣੀ ਲਿਆ।
ਹਾਏ, ਲਿਆਉਣੀ। ਕੀ ਦੱਸਤਾ ਡਾਕਟਰ ਨੇ?
ਉਹ ਕੋਈ ਨੀ ਦੱਸਦਾ ਵਾਂ, ਪਾਣੀ ਤੇ ਲੈ ਆ।
ਲਿਆਉਣੀ।
ਬੈਠੋ ਮੰਮੀ, ਲੰਮੇ ਪੈ ਜਾਓ। ਲਿਆ ਛੇਤੀ।
ਆ ਗਈ, ਆ ਗਈ। ਮੈਨੂੰ ਤਾਂ ਫਿਕਰ ਲੱਗਾ ਵਾ, ਕੀ ਦੱਸਿਆ ਵਾ ਜਿਹੜਾ ਮੰਮੀ ਇੰਨੀ ਢਿੱਲੀ ਹੈ?
ਉਠੋ, ਪਾਣੀ ਪੀ ਲਓ। ਹੈਂ?
ਕੀ ਗੱਲ ਹੋ ਗਈ ਆ?
ਉਹ ਕੋਈ ਨਹੀਂ, ਬੀਪੀ ਜ਼ਿਆਦਾ ਵੱਧ ਗਿਆ ਸੀ।
ਲਿਆਓ, ਲੱਤਾਂ ਘੁੱਟਦਾ ਮਾੜੀਆਂ ਜੀਆਂ। ਹਾਏ ਹਾਏ, ਇੰਨਾ ਬੀਪੀ ਵਧਣਾ ਕਿਹੜਾ ਚੰਗਾ ਹੁੰਦਾ ਵਾ।
ਉਹ ਡਾਕਟਰ ਕਹਿੰਦਾ ਵਾ ਕਿ ਮਾਤਾ ਟੈਨਸ਼ਨ ਲੈ ਗਈ ਆ ਤੇ ਦਵਾਈ ਹੁਣ ਚੱਲਣੀ ਵੀ ਲੰਮੀ ਆ ਤੇ ਹੈ ਵੀ ਦਵਾਈ ਬੜੀ ਮਹਿੰਗੀ ਆ।
ਲੈ ਆ ਮਾਤਾ ਸਾਡੀ ਵੀ ਹੱਦ ਹੀ ਆ, ਆ ਦਿਨ ਰਾਤ ਨਾ ਮਣੀ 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 ਕਰਦੀ ਰਹਿੰਦੀ ਆ। ਜੇ ਕਿਤੇ ਇੰਨਾ ਰੱਬ ਦਾ ਨਾਮ ਜਪਿਆ ਹੋਵੇ ਨਾ ਤੇ ਰੱਬ ਮਿਲ ਜੇ ਇਹਨੂੰ।
ਮੈਂ ਤੇ ਕਹਿੰਨੀ ਆ ਬਥੇਰਾ ਕਿਹਾ ਨਾ ਮਾਤਾ ਉਹਦਾ ਨਾਂ ਲਿਆ ਕਰ, ਉਹਦੀ ਟੈਨਸ਼ਨ ਲੈ ਲੈ ਕੇ ਤੇ ਬਿਮਾਰ ਪੈ ਗਈ ਆ। ਲਈ ਉਹਦੀ ਟੈਨਸ਼ਨ ਵਾ ਤੇ ਪੈਸਾ ਸਾਡਾ ਲੱਗ ਜਾਣਾ ਵਾ, ਤੇ ਇੰਨੇ ਪੈਸੇ ਪੰਡਾਂ ਦੀਆਂ ਪੰਡਾਂ। ਹੁਣ ਉਤਲੇ ਮੈਨੂੰ ਕਹਿਣਾ ਤੇ ਪੈਣਾ ਹੀ ਆ ਰਘਬੀਰ ਨੂੰ। ਕੋਈ ਨਹੀਂ, ਜਿੰਨੇ ਲੱਗ ਜਾਣਗੇ ਲੱਗ ਜਾਣਗੇ, ਪਰ ਹੋਲ ਤੇ ਮੈਨੂੰ ਬੜੇ ਪੈਣ ਡਏ ਆ। ਪੈਸਾ ਲਾਉਣਾ ਕਿਹੜਾ ਸੌਖਾ ਪਿਆ ਵਾ। ਫਿਰ ਕੀ ਹੋ ਗਿਆ ਜੇ ਮਹਿੰਗੀ ਦਵਾਈ ਆਊਗੀ ਤੇ? ਸਾਡੇ ਘਰ ਦਾ ਬਜ਼ੁਰਗ ਆ, ਭਾਵੇਂ ਦਸ ਹਜ਼ਾਰ ਦੀ ਆਵੇ। ਹਾਂ, ਮੈਨੂੰ ਪਤਾ ਮਾਤਾ ਵਿਚਾਰੀ ਬਹੁਤ ਟੈਨਸ਼ਨ ਲੈਂਦੀ ਆ, ਨਾਲੇ ਸਾਡੇ ਘਰ ਦਾ ਜਿੰਦਰਾ ਵਾ, ਹੋਰ ਸਾਨੂੰ ਕੀ ਚਾਹੀਦਾ ਵਾ?
ਮੈਂ ਤੇ ਬਲਜੀਤ ਮੰਮੀ ਨੂੰ ਵੀ ਕਿਹਾ ਵਾ ਕਿ ਤੈਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਗੀ। ਜੇ ਅਸੀਂ ਮਨੀ ਹਸਪੀਟਲ ਘਲਾਇਆ ਵਾ ਤੇ ਠੀਕ ਹੋਣ ਵਾਸਤੇ ਘਲਾਇਆ ਵਾ। ਮੰਮੀ ਉਹਨੇ ਠੀਕ ਹੋ ਕੇ ਆ ਜਾਣਾ ਵਾ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ ਉਹਦੀ।
ਮੰਮੀ, ਜਦੋਂ ਅਸੀਂ ਤੁਹਾਡੇ ਨਾਲ ਵਾਂ ਫਿਰ ਕਾਹਤੋਂ ਚਿੰਤਾ ਕਰਦੇ ਆ? ਉਹਨੂੰ ਕਿਸੇ ਗੱਲੋਂ ਹੀ ਘਲਾਇਆ ਵਾ ਨਾ, ਐਵੇਂ ਘਲਾਇਆ ਵਾ? ਦੱਸੋ ਪਹਿਲਾਂ, ਸਾਡਾ ਦਿਮਾਗ ਤੇ ਭੋਇਆ ਨਹੀਂ ਹੈਗਾ ਈ ਵੀ ਜੇ ਇਹ ਰਘਬੀਰ ਵਰਗਾ ਹੀ ਹੁੰਦਾ ਹਾਂ ਤੇ ਸਾਡਾ ਜੀ ਕਰਦਾ ਸੀ ਉਹਨੂੰ ਘਲਾਉਣ ਨੂੰ। ਉਹਨੇ ਤੇ ਆਤੀ ਬੜੀ ਇੱਥੇ ਚੁੱਕ ਲਈ ਸੀ, ਨਾਲੇ ਕਾਹਦੀ ਟੈਨਸ਼ਨ ਲੈਣੀ? ਜਦੋਂ ਤੁਹਾਡਾ ਜੀ ਕਰੂਗਾ ਕਿ ਤੁਹਾਨੂੰ ਮਿਲ ਆਇਓ ਜਾ ਕੇ।
ਬਾਕੀ ਗੁਰਮੀਤ ਵੀ ਆਪਣੀ ਮੰਮੀ ਪੇਕੇ ਗਈ ਹੈ, ਮਿਲਣ ਗਿਲਣ ਗਈ ਹੈ, ਉਹ ਕਿਹੜੀ ਪੱਕੀ ਚੱਲ ਗਈ ਆ, ਆਪ ਹੀ ਘਲਾਈ ਆ, ਦੋ ਚਾਰ ਦਿਨ ਰਹਿ ਕੇ ਉਹਨੇ ਮੁੜ ਆਉਣਾ ਵਾ। ਤੇ ਤੁਸੀਂ ਇਦਾਂ ਦਿਲ ਤੇ ਬੋਝ ਨਾ ਪਾਓ, ਜੇ ਤੁਹਾਨੂੰ ਕੋ ਹੋ ਗਿਆ ਤੇ ਅਸੀਂ ਕਾਹਦੇ ਜੋਗੇ ਆ ਮੁੜ ਕੇ?
ਨ- ਨਾਲੇ ਰਘਬੀਰ ਕਿੰਨੀ ਤੰਗੀ ਵਿਚਾਰੀ ਨੇ ਝਾਕੀ ਆ, ਜਿੰਨਾ ਚਿਰ ਮਣੀ ਇੱਥੇ ਰਿਹਾ ਉਹਨਾਂ ਚਿਰ ਗੁਰਮੀਤ ਵਿਚਾਰੀ ਨੇ ਵੀ ਕਿੰਨੀ ਤੰਗੀ ਝਾਕੀ ਆ।
ਤੇ ਹੋਰ
ਮੰਮੀ ਨੂੰ ਵੀ ਸਭ ਕੁਝ ਪਤਾ ਹੀ ਆ, ਫਿਰ ਵੀ ਉਹਦੇ 'ਚ ਕਸੂਰ ਸਾਰਾ ਨਿਕਲਦਾ ਰਿਹਾ, ਫਿਰ ਵੀ ਉਹ ਭੱਸਰੀ ਨਹੀਂ ਵਿਚਾਰੀ, ਜੋ ਮਰਜ਼ੀ ਉਹਨੂੰ ਸਾਰੇ ਜਾਣੇ ਕਹਿੰਦੇ ਰਹੇ ਆ। ਜੇ ਹੁਣ ਉਹ ਚਾਰ ਦਿਨ ਚੱਲ ਗਈ ਆ, ਮਨ ਉਹਦਾ ਹੋਰ ਥੇ ਹੋਰ ਥੇ ਪੈ ਜਾਊਗਾ ਤੇ ਆਪੇ ਉਹਦਾ ਕੋਈ ਅਸਰ ਅਹ, ਚੰਗਾ ਹੋ ਜਾਊਗਾ।
ਤੇ ਹੋਰ ਕਿ ਮੰਮੀ ਤੁਹਾਡੇ ਆਸਰੇ ਨਾਲ ਅਸੀਂ ਸਾਰੇ ਇੱਥੇ ਤੁਰੇ ਫਿਰਦੇ ਹਾਂ ਕਿ ਸਾਨੂੰ ਪਤਾ ਘਰ ਸਾਡੀ ਮਾਤਾ ਵਾ, ਸਾਨੂੰ ਕੋਈ ਫਿਕਰ ਨਹੀਂ ਫਾਕਾ ਨਹੀਂਗਾ। ਤੇ ਜੇ ਤੁਸੀਂ ਇਦਾਂ ਕਰੋਗੇ ਤਾਂ ਸਾਡਾ ਕੀ ਬਣੂਗਾ? ਤੇ ਬਲਜੀਤ ਇਦਾਂ ਕਰ, ਤੂੰ ਮੰਮੀ ਵਾਸਤੇ ਨਾ ਦੁੱਧ ਗਰਮ ਕਰਕੇ ਲਿਆ, ਮੰਮੀ ਨੂੰ ਦਵਾਈ ਦਿੰਨੇ ਆ।
ਦਿੰਨੇ, ਮੈਂ ਲਿਆ ਦਿੰਨੀ ਆ, ਠੰਡਾ ਕਰਕੇ ਲਿਆਵਾਂ ਕਿ ਬਿਲਕੁਲ ਤੱਤਾ ਹੀ ਲਿਆਵਾਂ?
ਨਹੀਂ, ਜ਼ਿਆਦਾ ਨਾ ਗਰਮ ਹੋਵੇ, ਪੀਣ ਵਾਲਾ ਹੀ ਹੋਵੇ।
ਚਲੋ ਮੰਮੀ ਠੀਕ ਹੋ ਜਾਓ ਤੁਸੀਂ, ਮੈਨੂੰ ਬੜੀ ਟੈਨਸ਼ਨ ਵਾ ਤੁਹਾਡੀ ਸੱਚੀ, ਬੜਾ ਦੁੱਖ ਲੱਗਦਾ ਮੈਨੂੰ ਜਦੋਂ ਤੁਸੀਂ ਬਿਮਾਰ ਪੈਂਦੇ ਆ, ਫਿਰ ਵੀ ਲਾਗੋਂ ਕਿੰਨਾ ਹੱਥ ਵਟਾ ਦਿੰਦੇ ਆ। ਕੋਈ ਗੱਲ ਨੀ ਬਲਜੀਤ, ਠੀਕ ਹੋ ਹੀ ਜਾਣਾ ਵਾ। ਮੇਰਾ ਸਰੀਰ ਜ਼ਿਆਦਾ ਹੀ ਰੁਕ ਗਿਆ, ਪਤਾ ਨਹੀਂ ਲੱਗਾ ਕਿਹੜੀ ਗੱਲ ਦੀ ਦਿਮਾਗ।
ਚਲੋ ਤੁਸੀਂ ਟੈਨਸ਼ਨ ਨਾ ਲਓ ਕੋਈ ਵੀ। ਤੇ ਬਲਜੀਤ ਤੂੰ ਦੁੱਧ ਲਿਆ, ਮੰਮੀ ਲਾਗੇ ਬਹੁਤੀਆਂ ਗੱਲਾਂ ਵੀ ਨਹੀਂ ਕਰਨੀਆਂ ਹੁਣ।
ਗੱਲਾਂ ਤਾਂ ਨਹੀਂ ਕਰਨੀਆਂ, ਮੈਂ ਤਾਂ ਮੰਮੀ ਦਾ ਮਨ ਹੋਰ ਥੇ ਹੋਰ ਥੇ ਪਾਉਣ ਡਈ ਆ।
ਕੋਈ ਹੁਣ ਦਵਾਈ ਦੂਈ ਉੱਥੇ ਵੀ ਉਹਨੇ ਟੀਕਾ ਲਾਇਆ, ਨਸ਼ਾ ਜਿਹਾ ਹੋਇਆ ਮੰਮੀ ਨੂੰ, ਦਵਾਈ ਖਾ ਲੈਂਦੇ ਮੈਂ ਥੋੜਾ ਜਿਹਾ ਫਰਕ ਪਊਗਾ।
ਮਣੀ।
ਹਾਂਜੀ ਮੈਡਮ।
ਹਾਂਜੀ, ਹੁਣ ਕਿੱਦਾਂ ਦਾ ਫੀਲ ਕਰਦੇ ਹੋ ਤੁਸੀਂ?
ਮੈਮ, ਮੈਂ ਠੀਕ ਹਾਂ, ਬਿਲਕੁਲ ਸਹੀ ਆ ਹੁਣ।
ਹੁਣ ਤੇ ਮੈਂ ਠੀਕ ਲੱਗਦਾ ਮੈਨੂੰ, ਪਹਿਲਾਂ ਨਾਲੋਂ ਕਾਫੀ ਫਰਕ ਹੈਗਾ ਵਾ। ਪਰ ਜਦੋਂ ਨਾ ਤੁਸੀਂ ਮੈਨੂੰ ਟੀਕਾ ਲਾ ਦਿੰਦੇ ਹੋ ਨਾ ਹੋੜਾ, ਤੇ ਮੈਨੂੰ ਪਤਾ ਨਹੀਂ ਕੀ ਗੱਲ ਉਹਦੇ ਨਾਲ ਨਾ ਘਬਰਾਹਟ ਜਿਹੀ ਬੜੀ ਹੁੰਦੀ ਆ। ਪਹਿਲਾਂ ਤੇ ਨੀਂਦ ਆ ਜਾਂਦੀ ਇੱਕਦਮ ਹੀ, ਬਾਅਦ ਚ ਘਬਰਾਹਟ ਬੜੀ ਹੁੰਦੀ ਆ, ਫਿਰ ਸਿਰ ਬੜਾ ਦਰਦ ਕਰਦਾ ਬਹੁਤ ਜ਼ਿਆਦਾ, ਸਿਰ ਬੜਾ ਭਾਰਾ ਭਾਰਾ ਰਹਿੰਦਾ ਵਾ।
ਉਹ ਐਕਚੁਅਲੀ ਨਾ ਉਹ ਸਟਰੋਂਗ ਹੁੰਦੇ ਆ, ਤੁਹਾਡੇ ਬ੍ਰੇਨ ਨੂੰ ਰੈਸਟ ਦਿਵਾਉਣ ਲਈ ਹੈ। ਫਿਰ ਤੁਸੀਂ ਉਹਦੇ ਨਾਲ ਠੀਕ ਹੋਵੋਗੇ ਨਾ ਜਦੋਂ ਤੁਹਾਨੂੰ ਰੈਸਟ ਮਿਲੇਗੀ, ਤਾਂ ਕਰਕੇ ਉਹ ਲਾਣੇ ਹੀ ਪੈਂਦੇ ਆ ਸਾਨੂੰ।
ਹਾਂਜੀ। ਉਹਦੇ ਨਾਲ ਮੈਂ ਮੈਂ ਤੇ ਪਹਿਲਾਂ ਨਾਲੋਂ ਕਾਫੀ ਠੀਕ ਹੋ ਗਿਆ, ਮੈਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਮੈਨੂੰ ਘਰੇ ਜਾਣ ਦਿਓ ਹੁਣ ਮੈਨੂੰ।
ਕੋਈ ਨਹੀਂ, ਘਰੇ ਵੀ ਤੁਹਾਨੂੰ ਜਾਣ ਦੇਵਾਂਗੇ, ਤੁਹਾਡੀ ਵਾਈਫ ਨਾਲ ਤੁਹਾਨੂੰ ਗੱਲ ਵੀ ਕਰਾ ਦਾਂਗੇ, ਪਰ ਹਜੇ ਤੁਹਾਨੂੰ ਨਾ ਥੋੜੀ ਜਿਹੀ ਰੈਸਟ ਦੀ ਲੋੜ ਹੈ ਔਰ ਇੰਜੈਕਸ਼ਨ ਕੰਟੀਨਿਊ ਕਰਨ ਦੀ ਲੋੜ ਆ, ਤਾਂ ਕਰਕੇ ਟ੍ਰੀਟਮੈਂਟ ਚੱਲਦਾ ਰਹੇਗਾ, ਉਦੋਂ ਬਾਅਦ ਹੀ ਫਿਰ ਤੁਸੀਂ ਘਰ ਜਾ ਸਕਦੇ ਹੋ।
ਮੈਡਮ ਮੈਨੂੰ ਘਰੇ ਜਾ ਲੈਣ ਦਿਓ, ਮੇਰੀ ਤੇ ਮੰਮੀ ਉਡੀਕਦੀ ਹੋਣੀ ਹੈ ਮੈਨੂੰ, ਮੇਰਾ ਤੇ ਭਰਾ ਮੈਨੂੰ ਉਡੀਕਦਾ ਹੋਣਾ ਵਾ। ਗੁਰਮੀਤ ਨਾਲ ਕਿੰਨੇ ਦਿਨ ਹੋ ਗਏ ਮੈਂ ਗੱਲ ਹੀ ਨਹੀਂ ਕੀਤੀ ਉਹਦੇ ਨਾਲ, ਨਾ ਉਹਨੂੰ ਮੈਂ ਮਿਲਿਆ ਹੀ ਆ ਹਾਲੇ ਤੱਕ। ਉਹ ਵਿਚਾਰੀ ਕਿੱਦਾਂ ਰਹਿੰਦੀ ਹੋਊਗੀ ਘਰੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਕੋਈ ਨਹੀਂ, ਅਸੀਂ ਫੋਨ ਕਰਕੇ ਕਹਿ ਦਾਂਗੇ, ਉਹ ਤੁਹਾਨੂੰ ਮਿਲਣ ਆਉਣਗੇ ਤੇ ਉਦੋਂ ਬਾਅਦ ਫਿਰ ਤੁਸੀਂ ਜਦੋਂ ਠੀਕ ਹੋਗੇ ਫਿਰ ਤੁਹਾਨੂੰ ਘਰ ਵੀ ਭੇਜ ਦਾਂਗੇ।
ਤੇ ਮੈਡਮ ਮੈਂ ਠੀਕ ਹਾਂ ਹੁਣ, ਮੈਨੂੰ ਘਰੇ ਘਲਾਈ ਦੋ ਹਾਂ ਤੁਸੀਂ, ਮੈਂ ਕੋਈ ਗੱਲ ਨਹੀਂ ਆ।
ਨਹੀਂ, ਹਜੇ ਤੁਹਾਨੂੰ ਮੈਡੀਸਿਨ ਦੀ ਥੋੜੀ ਲੋੜ ਆ, ਹਜੇ ਪ੍ਰੋਪਰ ਤੁਸੀਂ ਠੀਕ ਨਹੀਂ ਹੋਏ।
ਮੈਂ ਕੋਈ ਗੱਲ ਨਹੀਂ, ਜਿਹੜੀ ਦਵਾਈ ਤੁਸੀਂ ਦੇਣੀ ਮੈਂ ਘਰੇ ਖਾ ਲੂੰਗਾ।
ਨਹੀਂ, ਇੱਥੇ ਰਹਿ ਕੇ ਤੁਹਾਨੂੰ ਪ੍ਰੋਪਰ ਦਵਾਈ ਮਿਲਦੀ ਹੈ, ਨਾਲੇ ਇੰਜੈਕਸ਼ਨ ਅਸੀਂ ਟਾਈਮ ਟੂ ਟਾਈਮ ਲਾਉਂਦੇ ਆ, ਨਾਲੇ ਤੁਹਾਡੇ ਥੋੜੇ ਜਿਹੇ ਟੈਸਟ ਹੋਣਗੇ, ਫਿਰ ਉਹ ਦੇਖ ਕੇ ਫਿਰ ਹੀ ਅਸੀਂ ਤੁਹਾਨੂੰ ਭੇਜਾਂਗੇ।
ਚਲੋ ਠੀਕ ਹੈ, ਕੋਈ ਗੱਲ ਨਹੀਂ ਆ। ਫਿਰ ਤੁਸੀਂ ਦਵਾਈ ਮੈਨੂੰ ਵਧੀਆ ਦਿਆ ਕਰੋ, ਜਿਹੜਾ ਛੇਤੀ ਠੀਕ ਹੋ ਕੇ ਮੈਂ ਚੱਲ ਜਾ ਆਪਣੀ ਗੁਰਮੀਤ ਕੋਲ ਮੈਂ।
ਹਾਂਜੀ ਹਾਂਜੀ, ਤਾਈਓ ਤਾਂ ਮੈਂ ਤੁਹਾਨੂੰ ਸਟਰੋਂਗ ਲਾਉਣ ਦੀ ਪਈ ਆ ਇੰਜੈਕਸ਼ਨ ਕਿ ਤੁਸੀਂ ਜਲਦੀ ਠੀਕ ਹੋਵੋ।
ਹਾਂ ਹਾਂ ਮੈਨੂੰ ਨਹੀਂ, ਅੱਜ ਅੱਜ ਨਹੀਂ, ਸਵੇਰੇ ਮਾਰਨਿੰਗ ਦਾ ਇੰਜੈਕਸ਼ਨ ਨਹੀਂ ਲੱਗਾ ਮੈਨੂੰ ਕੋਈ ਵੀ।
ਅੱਜ ਸਵੇਰ ਦਾ ਲੱਗਿਆ ਕਿ ਨਹੀਂ ਇੰਜੈਕਸ਼ਨ ਤੁਹਾਨੂੰ?
ਮੈਂ ਸਵੇਰੇ ਟੈਬਲੇਟ ਖਾਧੇ ਸੀ ਤੇ ਉਹ ਮੈਂ ਖਾ ਕੇ ਲੰਮੇ ਪੈ ਗਿਆ ਸੀ।
ਚ
ਉਸ ਤੋਂ ਬਾਅਦ ਮੈਨੂੰ ਰੋਟੀ ਖਵਾ ਗਿਆ ਸੀ ਉਹ ਜਿਹੜਾ ਮੈਨੂੰ ਕੁੱਟਦਾ ਸੀ, ਉਹ ਮੈਨੂੰ ਬਾਰਡਨ ਜਿਹਾ, ਉਹ ਮੈਨੂੰ ਮੇਰੇ ਲਾਗੇ ਆਇਆ ਸੀ, ਰੋਟੀ ਦੂਰੋਂ ਚਲੇ ਗਏ ਰੱਖ ਕੇ। ਮੈਂ ਨਹੀਂ ਮੈਂ ਨਹੀਂ ਉਹਨੂੰ ਖਵਾਇਆ, ਮੈਂ ਨਹੀਂ ਉਹਨੂੰ ਖਵਾਉਣਾ ਉਹਨੂੰ ਹੁਣ ਮੈਂ।
ਹੁਣ ਤਾਂ ਨਹੀਂ ਕਿਹਾ ਤੁਹਾਨੂੰ ਕੁਛ ਉਹਨਾਂ? ਹਾਂ, ਤੁਹਾਨੂੰ ਕੁਛ ਕਹਿ ਤਾਂ ਨਹੀਂ ਰਹੇ ਨਾ?
ਨਹੀਂ, ਹੁਣ ਨਹੀਂ ਕੁਛ ਕਹਿੰਦਾ, ਜਿੱਦਾਂ ਤੁਸੀਂ ਕਿਹਾ ਨਾ, ਹੁਣ ਨਹੀਂ ਕੁਛ ਨਹੀਂ ਕਹਿੰਦਾ ਮੈਨੂੰ ਹੁਣ।
ਮੈਂ ਉਹਨਾਂ ਨੂੰ ਹਾਂ, ਮੈਂ ਉਹਨਾਂ ਨੂੰ ਬੋਲਿਆ ਸੀ ਤੁਹਾਨੂੰ ਕੁਛ ਨਹੀਂ ਕਹਿਣਗੇ।
ਹੂੰ।
ਔਰ ਤੁਸੀਂ ਹੁਣ ਮੈਂ ਇੰਜੈਕਸ਼ਨ ਕਹਿ ਦਿੰਦੀ ਆ ਤੁਹਾਨੂੰ ਲਾ ਦਿੰਦੇ ਆ। ਤੇ ਮੇਰੀ ਗੱਲ ਸੁਣੋ, ਤੁਸੀਂ ਆਪਣੇ ਭਰਾ ਨੂੰ ਕਿਉਂ ਕੁੱਟਿਆ ਸੀ?
ਨਹੀਂ, ਮੈਂ ਤੇ ਨਹੀਂ ਕੁੱਟਿਆ ਮੈਡਮ, ਮੈਂ ਆਪਣੇ ਭਰਾ ਨੂੰ ਕਿਉਂ ਕੁੱਟੂੰਗਾ? ਮੈਂ ਤੇ ਆਪਣੇ ਭਰਾ ਨੂੰ ਆਪਣੀ ਜਾਨ ਨਾਲੋਂ ਵੀ ਜ਼ਿਆਦਾ ਪਿਆਰ ਕਰਦਾ ਵਾਂ।
ਨਹੀਂ, ਮੈਨੂੰ ਤੁਹਾਡੇ ਘਰੋਂ ਪਤਾ ਲੱਗਾ ਹੈ ਕਿ ਤੁਸੀਂ ਆਪਣੇ ਭਰਾ ਨੂੰ ਕੁੱਟਿਆ, ਤਾਂ ਹੀ ਉਹਨਾਂ ਨੇ ਇੱਥੇ ਭੇਜਿਆ ਤੁਹਾਨੂੰ।
ਨਹੀਂ ਨਹੀਂ, ਮੈਂ ਨਹੀਂ ਕੁੱਟਿਆ ਹੋਣਾ। ਉਹ ਉੱਦਾਂ ਥੋੜੀ ਬਹੁਤੀ ਲੜਾਈ ਹੋ ਜਾਂਦੀ ਆ ਛੋਟੀ ਮੋਟੀ ਭਰਾਵਾਂ ਦੇ ਵਿੱਚ, ਉਹ ਮੈਂ ਕਿਤੇ ਮਾੜਾ ਮੋਟਾ ਮਾਰਤਾ ਹੋਣਾ ਤਾਂ ਲੱਗਿਆ ਹੋਣਾ ਤੁਹਾਨੂੰ। ਨਹੀਂ, ਮੈਂ ਉਹ ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ ਗੱਲ ਕਰਦੇ। ਮੈਂ ਤੇ ਕਦੀ ਕਿਸੇ ਨੂੰ ਕੁੱਟਿਆ ਹੀ ਨਹੀਂ ਆ। ਗੁਰਮੀਤ ਨੂੰ ਮੈਂ ਇੰਨਾ ਪਿਆਰ ਕਰਦਾ ਵਾਂ ਬਹੁਤ ਜ਼ਿਆਦਾ, ਮੈਂ ਤੇ ਗੁਰਮੀਤ ਨੂੰ ਨਹੀਂ ਕਦੀ ਕੁੱਟਿਆ ਅੱਜ ਤੱਕ, ਹੱਥ ਨਹੀਂ ਲਾਇਆ।
ਚਲੋ ਠੀਕ ਆ, ਹੁਣ ਮੈਂ ਤੁਹਾਨੂੰ ਤਾਂਹੀਓ ਮੈਡੀਸਿਨ ਦੇਣ ਡਈ ਆ ਵੀ ਤੁਸੀਂ ਕੋਈ ਵੀ ਗੜਬੜ ਨਾ ਕਰੋ ਘਰ ਜਾ ਕੇ। ਤੇ ਚਲੋ ਮੈਂ ਤੁਹਾਨੂੰ ਇੰਜੈਕਸ਼ਨ ਲਾ ਦਿੰਦੀ ਆ, ਫਿਰ ਤੁਸੀਂ ਰੈਸਟ ਕਰੋ।
ਠੀਕ ਹੈ, ਤੁਸੀਂ ਆਪ ਲੈ ਆਓ ਇੰਜੈਕਸ਼ਨ ਮੈਨੂੰ, ਹੋਰ ਮੈਂ ਉਹਨੂੰ ਨਾ ਕਿਉਂ ਲਾਉਣ ਵਾਸਤੇ ਮੈਨੂੰ ਇੰਜੈਕਸ਼ਨ।
ਚਲੋ ਕੋਈ ਨਹੀਂ, ਮੈਂ ਆਪ ਹੀ ਲਾਉਂਦੀ ਹਾਂ।
ਠੀਕ ਹੈ।
ਚਲੋ ਮਣੀ, ਇੰਜੈਕਸ਼ਨ ਲਾਈਏ ਤੁਹਾਨੂੰ।
ਬਾਂਹ ਤੇ ਲਾ ਲਓ ਇੱਥੇ ਨਹੀਂ ਤੇ।
ਨਹੀਂ ਨਹੀਂ, ਇਹ ਸਟਰੋਂਗ ਹੁੰਦਾ ਹੈ, ਬਾਂਹ ਤੇ ਨਹੀਂ ਲੱਗ ਸਕਦਾ। ਮਣੀ ਲੱਗਦਾ ਸੌਂ ਗਿਆ। ਸੌਣਾ ਤੇ ਹੈ ਹੀ, ਇੰਜੈਕਸ਼ਨ ਹੀ ਇਹੋ ਜਿਹੇ ਲਾ ਰਹੀ ਆ ਕਿ ਜਿੱਥੇ ਤੂੰ ਠੀਕ ਹੋਣਾ ਉੱਥੇ ਤੈਨੂੰ ਮੈਂ ਹੋਰ ਪਾਗਲ ਕਰ ਦੇਣਾ। ਵੈਸੇ ਮੇਰੀ ਮਜਬੂਰੀ ਆ, ਪੇਸ਼ੈਂਟ ਨੂੰ ਠੀਕ ਕਰਨਾ ਹੁੰਦਾ ਕੰਮ ਡਾਕਟਰ ਦਾ, ਪਰ ਪੈਸਾ ਵੀ ਕੀ ਚੀਜ਼ ਆ, ਬੰਦੇ ਤੋਂ ਕੀ ਕੁਛ ਕਰਾ ਦਿੰਦੀ। ਮਣੀ ਤੂੰ ਤੇ ਨਹੀਂ ਜਾਂਦਾ ਹੁਣ ਘਰ, ਤੈਨੂੰ ਮੈਂ ਠੀਕ ਨਹੀਂ ਕਰਨਾ, ਪਾਗਲ ਕਰ ਦੇਣਾ ਪੂਰਾ। ਆ ਘਰ ਜਾਣ ਦੇ ਸੁਪਨੇ ਨਾ ਲੈਣੇ ਛੱਡ ਹੀ ਦੇ ਤੇ ਚੰਗਾ ਹੈ।
ਮੈਂ ਨਾ ਮੰਮੀ ਨਾਲ ਗੱਲ ਕਰਾਂ।
ਹਾਏ ਹਾਏ, ਕਿਹਦਾ ਫੋਨ ਆ ਗਿਆ? ਹਾਏ, ਗੁਰਮੀਤ ਦਾ।
ਹਾਏ ਹਾਏ, ਮੰਮੀ ਜੀ ਫੋਨ ਹੀ ਨੀ ਚੁੱਕਣ ਦੇ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਠੀਕ ਆ।
ਕੀ ਗੱਲ ਹੈ, ਬੜੀ ਤੁਹਾਡੀ ਆਵਾਜ਼ ਢਿੱਲੀ ਜਿਹੀ ਆ।
ਏਦਾਂ ਹੀ ਸਰੀਰ ਜਿਹਾ ਰੁਕਿਆ ਜਿਹਾ ਵਾ ਗੁਰਮੀਤ।
ਕਿਉਂ, ਕੀ ਹੋਇਆ ਜੇ? ਉਦੋਂ ਦੇ ਚੰਗੇ ਭਲੇ ਤੁਸੀਂ, ਮੈਂ ਆਈ ਹਾਂ ਤੇ।
ਪਤਾ ਨਹੀਂ ਬੀਪੀ ਜਿਹਾ ਵਧਿਆ ਵਾ। ਤੂੰ ਸੁਣਾ, ਕਿੱਦਾਂ, ਠੀਕ ਆ?
ਮੈਂ ਮੰਮੀ ਜੀ ਠੀਕ ਠਾਕ ਆ, ਤੇ ਤੁਸੀਂ ਆਪਣਾ ਖਿਆਲ ਰੱਖੋ, ਕਿਤੇ ਟੈਨਸ਼ਨ ਤੇ ਨਹੀਂ ਜ਼ਿਆਦਾ ਲੈਂਦੇ ਤੁਸੀਂ?
ਏਦਾਂ ਹੀ ਆ, ਟੈਨਸ਼ਨ ਤੇ ਫਿਰ ਹੋ ਹੀ ਜਾਂਦੀ ਆ।
ਮੰਮੀ, ਤੁਹਾਡੀ ਗੱਲ ਹੋਈ ਆ ਹਸਪੀਟਲ ਮਨੀ ਬਾਰੇ?
ਮ- ਆਪਣਾ ਰਘਬੀਰ ਕਰਦਾ ਵਾ ਗੱਲ ਪੁੱਤ, ਮੇਰੇ ਨਾਲ ਤਾਂ ਗੱਲ ਵੀ ਨਹੀਂ ਹੋਈ ਤੇ ਨਾ ਮੈਨੂੰ ਉਹ ਗੱਲ ਵੀ ਗੱਲ ਕਰਨ ਦਿੱਤੀ। ਮੇਰਾ ਸਰੀਰ ਹੀ ਕਿੰਨੇ ਦਿਨ ਹੋਏ ਰੁਕਿਆ ਸੀਗਾ ਤੇ ਰਘਬੀਰ ਆਂਦਾ ਠੀਕ ਠਾਕ ਵਾ, ਹੁਣ ਦਵਾਈ ਦਵਾਈ ਉੱਥੇ ਦਿੰਦੇ ਆ, ਠੀਕ ਵਾ ਬਿਲਕੁਲ, ਛੇਤੀ ਆ ਜਾਊਗਾ। ਮੈਨੂੰ ਤੇ ਆਹੀ ਦਿਲਾਸੇ ਦਿੰਦੇ ਆ, ਗਾੜੀ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਕੀ।
ਮੰਮੀ ਜੀ, ਤੁਸੀਂ ਮੈਨੂੰ ਲੱਗਦਾ ਟੈਨਸ਼ਨ ਹੀ ਜ਼ਿਆਦਾ ਲੈਣ ਡਏ ਆ। ਮੰਮੀ, ਏਦਾਂ ਨਾ ਕਰੋ, ਜੇ ਤੁਸੀਂ ਏਦਾਂ ਕਰੋਗੇ ਤੇ ਫਿਰ ਤੁਸੀਂ ਠੀਕ ਕਿੱਥੋਂ ਰਹਿਣਾ ਵਾ? ਫਿਰ ਤੇ ਦਵਾਈਆਂ ਵੀ ਅਸਰ ਨਹੀਂ ਕਰਨਾ।
ਆਹੋ, ਉਹ ਤੇ ਗੱਲ ਹੈ ਵਾ ਪੁੱਤ, ਪਰ ਟੈਨਸ਼ਨ ਵੀ ਤੇ ਹੋ ਹੀ ਜਾਂਦੀ ਆ।
ਮੰਮੀ ਜੀ, ਮੈਂ ਤਾਂ ਫੋਨ ਕੀਤਾ ਸੀ, ਮੈਂ ਕਿਹਾ ਤੁਹਾਨੂੰ ਮੈਂ ਇੱਕ ਖੁਸ਼ਖਬਰੀ ਦਿੰਨੀ ਆ।
ਖੁਸ਼ਖਬਰੀ?
ਹਾਂਜੀ ਮੰਮੀ।
ਦੱਸ ਕਿਹੜੀ ਖੁਸ਼ਖਬਰੀ ਆ?
ਮੰਮੀ, ਤੁਸੀਂ ਨਾ ਦਾਦੀ ਬਣਨ ਵਾਲੇ ਹੋ।
ਦਾਦੀ?
ਹਾਂਜੀ ਹਾਂਜੀ।
ਅੱਛਾ, ਲੈ ਸ਼ੁਕਰ ਵਾ ਕਿਤੇ ਮਾਲਕ ਨੇ ਉਹ ਗੱਲ ਕੰਨੀ ਆਵਾਜ਼ ਪਾਈ। ਮੈਨੂੰ ਤਾਂ ਉਹ ਗੱਲ ਵੀ ਖੁਸ਼ੀ ਚੜ ਗਈ ਸੁਣ ਕੇ ਹੀ। ਚੱਲ ਉਹੀ ਕਿਤੇ ਮਾਲਕ ਨੇ ਮੈਨੂੰ ਕਿਸੇ ਬੰਨੇ ਉਹ ਗੱਲ ਖੁਸ਼ੀ ਦਿੱਤੀ ਸਹੀ।
ਹਾਂ ਹਾਂਜੀ ਮੰਮੀ, ਕੱਲ ਤੇ ਨਾ ਮੇਰੀ ਸਿਹਤ ਜੀ ਨਹੀਂ ਠੀਕ ਹੈਗੀ ਸੀ, ਫੋਨ ਮੈਂ ਤੁਹਾਨੂੰ ਕੱਲ ਹੀ ਕਰਨਾ ਸੀ।
ਅੱਛਾ।
ਕੱਲ ਹੀ ਮੰਮੀ ਮੈਂ ਥੋੜੀ ਠੀਕ ਨਹੀਂ ਹਾਂ ਤੇ ਫਿਰ ਮੈਂ ਚੈੱਕਅਪ ਕਰਵਾ ਕੇ ਆਈ ਹਾਂ ਤੇ ਮੈਨੂੰ ਕੱਲ ਤਕਾਲੇ ਹੀ ਪਤਾ ਲੱਗਾ।
ਅੱਛਾ।
ਰਾਤ ਫਿਰ ਮੈਂ ਦਵਾਈਆਂ ਖਾਧੀਆਂ ਸੀ, ਮੈਂ ਲੰਮੇ ਪੈ ਗਈ ਤੇ ਮੈਂ ਕਿਹਾ ਮੈਂ ਮੰਮੀ ਨੂੰ ਦੱਸਾਂ ਹੁਣ।
ਤੇ ਤੂੰ ਮੈਨੂੰ ਰਾਤ ਹੀ ਫੋਨ ਕਰਦੀ।
ਮੰਮੀ ਜੀ, ਮੈਂ ਤੁਹਾਨੂੰ ਦੱਸੇ ਬਗੈਰ ਨਹੀਂ ਰਹਿ ਸਕਦੀ ਤੇ ਮੈਂ ਤੁਹਾਨੂੰ ਦਿਨ ਚੜ੍ਹਦੇ ਹੀ ਵੇਖ ਲਓ ਫੋਨ ਲਾ ਲਿਆ ਵਾ।
ਚੱਲ ਬਹੁਤ ਚੰਗਾ ਕੀਤਾ, ਹੁਣ ਆਪਣਾ ਧਿਆਨ ਰੱਖੀ।
ਹਾਂਜੀ, ਨਹੀਂ ਮੰਮੀ।
ਜਿਹੜੀ ਦਵਾਈ ਦਾਰੂ ਦਿੱਤਾ ਉਹ ਟਾਈਮ ਨਾਲ ਖਾਈ।
ਹਾਂਜੀ ਮੰਮੀ, ਉੱਦਾਂ ਮੈਂ ਚੈੱਕਅਪ ਵੀ ਕਰਾ ਕੇ ਆਈ ਤੇ ਮਨ ਜਿਹਾ ਖਰਾਬ ਹੁੰਦਾ ਸੀ, ਉਹੀ ਮੈਡੀਸਿਨ ਲਈ, ਹਜੇ ਮੈਂ ਦਵਾਈ ਤੇ ਕਿਤੇ ਵੀ ਨਹੀਂ ਲਈ।
ਚੱਲ ਕੋਈ ਗੱਲ ਨਹੀਂ, ਜਿੱਥੋਂ ਦਵਾਈ ਲੈਣੀ ਆ ਧਿਆਨ ਨਾਲ ਲਈ, ਆਪਣੀ ਮਾਂ ਨੂੰ ਲੈ ਜੀ, ਆਪਣੀ ਭਰਜਾਈ ਨੂੰ ਲੈ ਜੀ ਤੇ ਦਵਾਈ ਚੰਗੀ ਤਰ੍ਹਾਂ ਲਈ ਚੰਗੇ ਥਾਂ।
ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ ਦਵਾਈ ਤੇ।
ਜੇ ਪੈਸੇ ਧੇਲੇ ਦੀ ਵੀ ਕੋਈ ਲੋੜ ਹੋ ਤੂੰ ਮੈਨੂੰ ਦੱਸ ਦੀ।
ਕੋਈ ਨਹੀਂ ਕੋਈ ਨਹੀਂ ਮੰਮੀ, ਏਦਾਂ ਦੀ ਟੈਨਸ਼ਨ ਨਾ ਤੁਸੀਂ ਲਓ, ਬਸ ਤੁਸੀਂ ਆਪਣਾ ਖਿਆਲ ਰੱਖੋ, ਤੁਸੀਂ ਠੀਕ ਰਹੋ। ਪੋਤੇ ਪੋਤੀਆਂ ਨਹੀਂ ਖਿਡਾਉਣੇ ਫਿਰ?
ਨਹੀਂ ਨਹੀਂ, ਖਿਡਾਉਣੇ ਆ ਕਿ ਪੋਤੀਆਂ ਪੋਤਿਆਂ ਨਾਲ ਤਾਂ ਉਹ ਗੱਲ ਪੋਤੀਆਂ ਉਹਨਾਂ ਦੇ ਸਿਰ ਤੇ ਉੱਡੇ ਫਿਰਦੀ ਆ। ਸ਼ੁਕਰ ਆ ਮੇਰੇ ਤਾਂ ਕੰਨ ਵਾਜ ਪਈ ਆ ਤੇ ਉਹ ਗੱਲ ਵੀ ਦੂਣੀ ਹੋ ਗਈ ਮੈਂ ਤੇ ਜੇ ਉਹ ਗੱਲ ਖੇਡਣਗੇ ਤੇ ਕਿੰਨਾ ਮੈਨੂੰ ਫਰਕ ਪਊਗਾ।
ਹਾਂਜੀ ਚਲੋ ਠੀਕ ਆ ਮੰਮੀ, ਮੈਂ ਰੱਖਦੀ ਆ ਫੋਨ, ਮੈਂ ਤੁਹਾਨੂੰ ਫੇਰ ਫੋਨ ਕਰੂੰਗੀ।
ਚੱਲ ਠੀਕ ਆ ਠੀਕ ਆ, ਕਰੀ ਚੇਤੇ ਨਾ ਕਰੀ ਚੰਗਾ, ਮੈਂ ਵੀ ਕਰੂੰਗੀ ਓਦਾਂ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਸ਼ੁਕਰ ਆ ਰੱਬ ਦਾ, ਰੱਬ ਨੇ ਮਸੀਂ ਖੁਸ਼ੀਆਂ ਦਿੱਤੀਆਂ ਵਾ। ਚਲੋ ਮਾਲਕ ਹਰ ਇੱਕ ਨੂੰ ਦਵੇ ਖੁਸ਼ੀਆਂ। ਅੱਗੇ ਮੇਰਾ ਵੱਡਾ ਬਿਮਾਰ ਸੀ, ਨਿੱਕਾ ਮੇਰਾ ਉਹ ਉਹ ਗੱਲ ਪਾਗਲਖਾਨੇ ਸੀ ਤੇ ਖੁਸ਼ੀਆਂ ਨੂੰ ਤੇ ਵੇਖਣ ਨੂੰ ਤਰਸ ਗਏ ਹਾਂ। ਸ਼ੁਕਰ ਆ ਮਾਲਕਾ ਕਿਤੇ ਸਾਡੇ ਘਰ ਵੀ ਖੁਸ਼ੀਆਂ ਖੇੜੇ ਤੂੰ ਉਹ ਗੱਲ ਬਖਸ਼ੇ ਆ। ਹਾਏ ਹਾਏ, ਉਹ ਤੇ ਚੱਲ ਮੈਂ ਉਧਰ ਤੇ ਹੋ ਗਈ ਆ, ਮੈਂ ਵੇਖਿਆ ਨੀ ਵੀ ਕੁੜੀ ਨੇ ਜੇ ਫੋਨ ਕੀਤਾ ਏਡੀ ਵੱਡੀ ਮੈਨੂੰ ਖੁਸ਼ਖਬਰੀ ਸੁਣਾਈ ਆ ਤੇ ਮੇਰੇ ਮੂੰਹੋਂ ਵੇ ਖੁਸ਼ੀ ਦੀ ਮਾਰੀ ਤਾਂ ਫੁੱਟਿਆ ਨਹੀਂ ਗਿਆ ਵੀ ਧੀਏ ਹੁਣ ਤੂੰ ਘਰ ਆ ਜਾ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਫੇਰ ਉਹਨੂੰ ਕਹਿੰਦੀ ਵੀ ਪੁੱਤ ਤੂੰ ਘਰ ਆ ਜਾ। ਆਖੂਗੀ ਮੇਰੀ ਮੰਮੀ ਨੇ ਕਿਹਾ ਨੀਗਾ ਵੀ ਮੈਂ ਘਰ ਆ ਜਾ। ਵੇ ਉਹ ਉਹਨੇ ਏਡੀ ਤਗੜੀ ਖੁਸ਼ਖਬਰੀ ਸੁਣਾਈ ਤੇ ਮੈਂ ਆਪਣੀਆਂ ਮਾਰਦੀ ਰਹਿ ਗਈ ਚਾਅ ਦੇ ਨਾਲ।
ਹਾਏ ਹਾਏ, ਮੰਮੀ ਕਿਹਨੂੰ ਕਹਿਣ ਡਈ ਆ ਘਰ ਨੂੰ ਆ ਜਾ? ਪੁੱਛਾਂ ਤਾਂ ਸਹੀ, ਇੱਥੇ ਤੇ ਮੈਨੂੰ ਪਤਾ ਨਹੀਂ ਲੱਗਾ ਹੈਗਾ। ਇਹੀ
ਪੁੱਤ ਗੁਰਮੀਤ ਦਾ ਫੋਨ ਆਇਆ ਸੀ।
ਤੇ ਮੰਮੀ ਮੇਰੀ ਵੀ ਗੱਲ ਕਰਾ ਦੇਣੀ, ਮੇਰੀ ਤਾਂ ਤੁਸੀਂ ਗੱਲ ਹੀ ਨਹੀਂ ਕਰਾਈ।
ਉਹ ਕਹਿਣ ਡਈ ਮੈਂ ਦਵਾਈ ਲੈਣ ਜਾਣਾ ਤਾਂ ਕਰਕੇ ਨੀ ਮੇਰੇ ਕੋਲ ਗੱਲ ਕਰਾਈ ਗਈ, ਛੇ ਛੇਤੀ ਉਹਨੇ ਫੋਨ ਕੱਟ ਦਿੱਤਾ ਫਿਰ।
ਹਾਏ ਹਾਏ, ਦਵਾਈ ਕਾਹਦੀ ਲੈਣ ਜਾਣਾ? ਚੰਗੀ ਭਲੀ ਤੇ ਉਹ ਹੈਗੀ ਸੀ ਇੱਥੋਂ।
ਨਹੀਂ ਹੈ ਤੇ ਚੰਗੀ ਭਲੀ ਆ, ਮਾਲਕ ਨੇ ਦੀ ਸੁਣ ਲਈ ਆ, ਬੱਚਾ ਹੋਣ ਵਾਲਾ ਵਾ ਉਹਨੂੰ।
ਹੈਂ?
ਆਹੋ।
ਲੱਲਾ ਆ ਚੰਗੀਆਂ ਮੰਮੀ ਖੁਸ਼ਖਬਰੀਆਂ ਸੁਣਾਉਣ ਡਈ ਆ। ਮੈਂ ਤੇ ਸੋਚਿਆ ਸੀ ਇਹਨੇ ਵਾਪਸ ਨਹੀਂ ਆਉਣਾ, ਹੁਣ ਨਿਆਣਾ ਹੋ ਗਿਆ ਨਾ, ਹੁਣ ਇਹਨੂੰ ਵਾਪਸ ਆਉਣ ਦੀ ਫੇਰ ਉਮੀਦ ਜਾਗ ਗਈ ਆ। ਜੇ ਇਹਨੂੰ ਨਿਆਣਾ ਹੋਣ ਵਾਲਾ ਹੋ ਗਿਆ ਵਾ ਨਾ, ਤੇ ਮਣੀ ਵੀ ਆਇਆ ਹੀ ਲੈ, ਮਣੀ ਨੇ ਸਾਰਾ ਮੈਂਟਲ ਪੁਣਾ ਦਾ ਗਵਾਚ ਜਾਣਾ। ਵੇਖੀ ਵੇਖੀ ਹੁਣ ਕਿੱਦਾਂ ਫੁੱਲਿਆ ਨਹੀਂ ਸਮਾਉਂਦਾ ਵੀ ਮੇਰੇ ਨਿਆਣਾ ਹੋਣ ਵਾਲਾ ਵਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਹੁਣ ਕਰਾਂ ਤੇ ਕਰਾਂ ਕੀ।
ਨਹੀਂ ਸੋਚੀ ਕੀ ਪੈ ਗਈ ਆ, ਜਾਂ ਕੋਈ ਚੀਜ਼ ਲਿਆ ਮੂੰਹ ਮਿੱਠਾ ਕਰਾ, ਮਾਸਾ ਕੜਾਹ ਹੀ ਬਣਾ ਲਿਆ।
ਹਾਏ ਹਾਏ,
ਮਹਾਂ ਤਾਂ ਰੱਬ ਨੇ ਖੁਸ਼ੀਆਂ ਦਿੱਤੀਆਂ ਵਾ।
ਉਹ ਮੰਮੀ, ਮੇਰਾ ਦਿਮਾਗ ਪਤਾ ਨਹੀਂ ਕਿੱਥੇ ਚਲ ਗਿਆ ਸੀ। ਵਧਾਈਆਂ ਹੋਣ ਤੁਹਾਨੂੰ।
ਤੈਨੂੰ ਬਹੁਤੀ ਹੋਣਕ।
ਲਿਆਉਣੀ ਆ ਬਣਾ ਕੇ। ਲੱਲਾ, ਹੁਣੇ ਮਾਤਾ ਨੂੰ ਕੱਖ ਲੰਘਣ ਨਹੀਂ ਡਿਆ, ਇਹਦਾ ਦਿਲ ਘਾਊ ਮਾਊ ਕਰਨ ਡਿਆ ਸੀ ਤੇ ਆਂਦੀ ਕੜਾਹ ਬਣਾ ਲਾ। ਕੜਾਹ ਏਡਾ ਭਾਰਾ ਹੁੰਦਾ ਵਾ, ਉਹ ਇਹਨੂੰ ਲੰਘ ਜੂਗਾ। ਮੈਂ ਤੇ ਕਿੰਨੀ ਖੁਸ਼ ਸੀ, ਸੋਚ ਕੇ ਬੈਠੀ ਉਹ ਪਾਗਲਖਾਨੇ ਚਲ ਗਿਆ ਤੇ ਉਹ ਪੇਕੇ ਚਲ ਗਈ ਆ ਤੇ ਕੰਮ ਨਿਬੜਿਆ। ਹੁਣ ਇਹਨਾਂ ਦੋਵਾਂ ਨੇ ਇਕੱਠੇ ਨਹੀਂ ਹੋਣਾ। ਆਹ ਤੇ ਨਵਾਂ ਹੀ ਸਿਆਪਾ ਸੁਣਾਤਾ ਮੈਨੂੰ ਵੀ ਇਹ ਨਿਆਣਾ ਹੋਣ ਵਾਲਾ ਆ। ਫੇਰ ਮੇਰੇ ਰਾਹ 'ਚ ਕੰਡੇ ਖਿਲਾਰਤੇ ਇਹਨਾਂ ਨੇ। ਹੁਣ ਇਹ ਕਿਸ ਤਰ੍ਹਾਂ ਸਾਫ਼ ਹੋਣਗੇ? ਇਹ ਵੀ ਸਾਫ਼ ਕਰਨੇ ਔਖੇ ਹੀ ਆ, ਪਰ ਸਾਫ਼ ਤਾਂ ਮੈਂ ਕਰਕੇ ਰਹੂੰਗੀ। ਮੇਰਾ ਨਾਮ ਵੀ ਬਲਜੀਤ ਨਹੀਂ।